ਦਾ ਵਿਸ਼ਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪ ਅਤੇ ਉਹ ਲੱਖਾਂ ਦੀ ਤਾਦਾਦ ਵਿੱਚ ਪਾਵਨ ਅੰਗ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਖੁਦ ਮੰਨਿਆ ਹੈ ਕਿ ਉਹਨਾਂ ਕੋਲੋਂ ਗਾਇਬ ਹੋਏ ਹਨ, ਉਹਨਾਂ ਦੇ ਕੁਝ ਅਧਿਕਾਰੀ ਜਨ ਅਤੇ ਮੁਲਾਜ਼ਮਾਂ ਦੀ ਗਲਤੀ ਨਾਲ। ਸੋ ਸਿੱਖ ਜਥੇਬੰਦੀਆਂ ਵਿੱਚ ਇਹ ਬੜਾ ਭਾਰੀ ਰੋਸ ਸੀ ਕਿ ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਵਾਈਆਂ ਜਾਣ। ਪਿਛਲੇ ਸਮੇਂ ਵਿੱਚ ਸਤਿਕਾਰ ਕਮੇਟੀਆਂ ਵੱਲੋਂ ਗੁਰਦੁਆਰਾ ਪ੍ਰਬੰਧ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਸ ਦੇ ਮੁੱਖ ਦਫ਼ਤਰ ਦੇ ਅੱਗੇ ਇੱਕ ਮਾਰਚ ਦੇ ਰੂਪ ਦੇ ਵਿੱਚ ਜੋ ਹੋਕਾ ਦਿੱਤਾ ਜਾ ਰਿਹਾ ਸੀ, ਉਹ ਲਗਾਤਾਰ ਨਿਰੰਤਰ ਹੋਕਾ ਚੱਲਿਆ ਚਾਲੀ ਇਕਤਾਲੀ ਦਿਨ ਤੱਕ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਦਲ ਅਤੇ ਅਕਾਲੀ ਦਲ ਬਾਦਲ ਅਤੇ ਜਥੇਦਾਰ ਬਾਦਲ ਵੱਲੋਂ ਆਪਣੀਆਂ ਜੋ ਟਾਸਕ ਫੋਰਸਾਂ ਹਨ, ਉਹਨਾਂ ਵੱਲੋਂ ਇੰਨਾ ਜ਼ੁਲਮ ਕੀਤਾ ਗਿਆ ਉਹਨਾਂ ਗੁਰਸਿੱਖਾਂ ਤੇ, ਉਹਨਾਂ ਦੀਆਂ ਬਾਹਾਂ ਤੋੜ ਦਿੱਤੀਆਂ ਗਈਆਂ, ਲੱਤਾਂ ਤੋੜ ਦਿੱਤੀਆਂ ਗਈਆਂ, ਪਸਲੀਆਂ ਤੋੜ ਦਿੱਤੀਆਂ ਗਈਆਂ, ਚੂਲੇ ਤੋੜ ਦਿੱਤੇ ਗਏ, ਕਈ ਸਿੰਘਾਂ ਦੇ ਹੱਥ ਤੋੜ ਦਿੱਤੇ ਗਏ, ਉਂਗਲਾਂ ਤੋੜ ਦਿੱਤੀਆਂ ਗਈਆਂ, ਬੀਬੀਆਂ ਦੀ ਬੇਪਤੀ ਕੀਤੀ ਗਈ, ਬੱਚੇ ਤੇ ਨੌਜਵਾਨਾਂ ਦੀਆਂ ਦਸਤਾਰਾਂ ਉਤਾਰ ਦਿੱਤੀਆਂ ਗਈਆਂ, ਕੇਸਾਂ ਦੀ ਬੇਅਦਬੀ ਕੀਤੀ ਗਈ, ਨਿਹੰਗ ਸਿੰਘਾਂ ਦੇ ਜੋ ਫਰਲੇ ਵਾਲੇ ਇਤਿਹਾਸਕ ਦਮਾਲੇ ਹਨ ਉਹ ਲਾਹ ਦਿੱਤੇ ਗਏ। ਇਸ ਰੋਸ ਵਜੋਂ ਜਥੇਬੰਦੀਆਂ ਨੇ ਉਹਨਾਂ ਦਾ ਕਾਫੀ ਵਿਰੋਧ ਕੀਤਾ, ਪਰ ਸਮਾਂ ਦਸ ਦਿਨ ਨਿਕਲ ਗਿਆ। ਦਸ ਦਿਨ ਤੱਕ ਉਸ ਮੋਰਚੇ ਦੀ ਮੁੜ ਬਹਾਲੀ ਨਹੀਂ ਹੋਈ। ਉਸ ਤੋਂ ਬਾਅਦ ਟਾਸਕ ਫੋਰਸਾਂ ਵੱਲੋਂ ਇਹ ਬਾਰ-ਬਾਰ ਆਖਿਆ ਜਾਂਦਾ ਸੀ ਕਿ ਹੁਣ ਕੋਈ ਆ ਕੇ ਦਿਖਾਏ ਸ੍ਰੀ ਦਰਬਾਰ ਸਾਹਿਬ ਦੀ ਦੇ ਵਿੱਚ। ਉਸ ਤੋਂ ਬਾਅਦ ਚਾਰ ਨਵੰਬਰ ਨੂੰ ਭਾਈ ਲਛਮਣ ਸਿੰਘ ਧਾਰੋਵਾਲੀ ਦੇ ਵਾਰਸ ਗੁਰਦੁਆਰਾ ਪ੍ਰਬੰਧ ਸਾਹਿਬ ਲਹਿਰ ਸਿੱਖ ਸੰਭਾਵਨਾ ਦਲ ਭਾਈ ਬਲਦੇਵ ਸਿੰਘ ਜੀ ਵਡਾਲਾ ਤੇ ਗੁਰਦੁਆਰਾ ਅਕਾਲ ਚੌਕਾ ਸਾਹਿਬ ਸੁਭਾਨਾ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਬਾਬਾ ਫੌਜਾ ਸਿੰਘ ਜੀ ਤੇ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਨਾਲ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਨਮੁਖ ਅਰਦਾਸ ਬੇਨਤੀ ਕਰਕੇ ਇਸ ਪੰਥਕ ਹੋਕੇ ਦਾ ਆਗਾਜ਼ ਕੀਤਾ ਗਿਆ। ਉਸ ਪੰਥਕ ਹੋਕੇ ਦੀ ਮੁੜ ਬਹਾਲੀ ਕੀਤੀ ਗਈ। ਜੋ ਮੋਰਚਾ ਉਹਨਾਂ ਨੇ ਉਸ ਸਮੇਂ ਕਰ ਦਿੱਤਾ ਸੀ। ਉਸ ਤੋਂ ਬਾਅਦ ਲਗਾਤਾਰ ਇਕਤਾਲੀ ਦਿਨ ਉਸ ਪੰਥਕ ਹੋਕੇ ਨੂੰ ਹੋ ਚੁੱਕੇ ਹਨ, ਪਰ ਅਜੇ ਤੱਕ ਪ੍ਰਸ਼ਾਸਨ ਦੀਆਂ ਅੱਖਾਂ ਨਹੀਂ ਖੁੱਲ੍ਹੀਆਂ। ਦੋ ਮਹੀਨੇ ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਕੈਬਨਿਟ ਚਿੱਠੀ ਦਿੱਤੀ ਗਈ ਸੀ ਕਿ ਸ਼੍ਰੋਮਣੀ ਕਮੇਟੀ ਦੇ ਜੋ ਜਿਹੜੇ ਦੋਸ਼ੀ ਹਨ ਉਹਨਾਂ ਤੇ ਸਖਤ ਤੋਂ ਸਖਤ ਸਜ਼ਾਵਾਂ ਉਹਨਾਂ ਨੂੰ ਦਿੱਤੀਆਂ ਜਾਣ, ਪਰਚੇ ਦਰਜ ਕੀਤੇ ਜਾਣ, ਪਰ ਅਜੇ ਤੱਕ ਪਰਚੇ ਦਰਜ ਨਹੀਂ ਕੀਤੇ ਗਏ। ਸੋ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਨੂੰ ਹੋਰ ਤੇਜ਼ ਕਰਨ ਲਈ ਜਿੰਨੇ ਵੀ ਸਾਡੇ ਮੰਤਰੀ ਹਨ ਪੰਜਾਬ ਦੇ, ਉਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਵੇਗਾ। ਸਭ ਤੋਂ ਪਹਿਲਾਂ ਜੇਲ੍ਹ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਧਾਰੋਵਾਲੀ ਦੇ ਘਰ ਦਾ ਘਿਰਾਓ ਕੀਤਾ ਜਾਵੇਗਾ। ਕੀਰਤਨ ਦੇ ਰੂਪ ਵਿੱਚ ਹੋਕਾ ਦਿੱਤਾ ਜਾਵੇਗਾ। ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡਰਿਆ, ਕਿਉਂਕਿ ਜੇ ਰਾਜ ਕਰਨ ਨੂੰ ਤੁਸੀਂ ਆਪਣਾ ਧਰਮ ਸਮਝਦੇ ਹੋ, ਫਰਜ਼ ਸਮਝਦੇ ਹੋ, ਤਾਂ ਇਹ ਵੀ ਤੁਹਾਡਾ ਫਰਜ਼ ਹੈ, ਕਿਉਂਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਨ ਸਿੱਖ ਪੰਥ ਦੀਆਂ, ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਬਣਦੀ ਸੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਦਬ ਬਹਾਲੀ ਨੂੰ ਬਰਕਰਾਰ ਰੱਖਿਆ ਜਾਵੇ, ਅੱਜ ਉਹਨਾਂ ਤੇ ਸਵਾਲੀਆ ਨਿਸ਼ਾਨ ਖੜੇ ਹੋਏ ਨੇ। ਕਿਉਂਕਿ ਆਪ ਜਾਣਦੇ ਹੋ, ਪਿਛਲੇ ਦਿਨੀ ਜੋ ਬਾਦਲ ਦਲ ਦਾ ਜਥੇਦਾਰ ਹੈ, ਉਸਨੇ ਬਿਆਨ ਦਿੱਤਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਪੁੱਤਰ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਦੀ ਮਾਂ ਹੈ। ਪਰ ਬੜੀ ਹੀ ਮਾੜੀ ਗੱਲ ਹੈ, ਪਿਛਲੇ ਸਮਿਆਂ ਵਿੱਚ ਜੋ ਬੇਅਦਬੀ ਹੋਈ ਬਹਿਬਲ ਕਲਾਂ ਬਰਗਾੜੀ ਵਿਖੇ, ਉਸ ਵਿੱਚ ਪੁੱਤਰ ਦੋਸ਼ੀ ਪਾਇਆ ਗਿਆ, ਅੱਜ ਮਾਂ ਵੀ ਦੋਸ਼ੀ ਪਾਈ ਗਈ ਹੈ। ਪੁੱਤਰ ਵੀ ਦੋਸ਼ੀ ਹੈ, ਮਾਂ ਵੀ ਦੋਸ਼ੀ ਹੈ। ਪਰ ਇਹ ਬੜੇ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਇਹ ਮਹਾਨ ਜੋ ਸੰਸਥਾ ਸੀ, ਭਾਈ ਲక్ష్ਮਣ ਸਿੰਘ ਜੀ ਧਾਰੋਵਾਲੀ ਅਤੇ ਬੇਅੰਤ ਸਿੰਘਾਂ ਦੀ ਕੁਰਬਾਨੀ ਵਿੱਚੋਂ ਇਸ ਦਾ ਜਨਮ ਹੋਇਆ ਸੀ, ਪਰ ਅੱਜ ਕਿਰਦਾਰਹੀਨ ਲੋਕਾਂ ਨੇ ਇਸ ਨੂੰ ਬਦਨਾਮ ਕੀਤਾ ਹੈ। ਸੋ ਅਸੀਂ ਸਮੁੱਚੇ ਪੰਥ ਨੂੰ ਹੋਕਾ ਦਿੰਦੇ ਹਾਂ, ਆਓ ਬਾਈ ਤਰੀਕ ਨੂੰ ਸੁਖਜਿੰਦਰ ਸਿੰਘ ਰੰਧਾਵਾ ਦੇ ਘਰ ਦੇ ਅੱਗੇ ਇਹ ਹੋਕਾ ਦਿੱਤਾ ਜਾਵੇਗਾ, ਘਿਰਾਓ ਕੀਤਾ ਜਾਵੇਗਾ। ਤੁਸੀਂ ਵੱਧ ਤੋਂ ਵੱਧ ਸਾਥ ਦਿਓ ਪੰਥਕ ਹੋਕੇ ਦਾ, ਤਾਂ ਜੋ ਉਹਨਾਂ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਣ ਵਾਲੇ ਟਾਈਮ 'ਚ ਬਾਕੀ ਵੀ ਜਿੰਨੇ ਕੈਬਨਿਟ ਮੰਤਰੀ ਹਨ, ਵਾਰੋ ਵਾਰੀ ਸਾਰਿਆਂ ਦੇ ਘਰ ਅੱਗੇ ਇਹ ਜ਼ਮੀਰ ਜਗਾਊ ਹੋਕਾ ਦਿੱਤਾ ਜਾਵੇਗਾ ਬੜੀ ਸ਼ਾਂਤਮਈ ਢੰਗ ਨਾਲ, ਕਿਉਂਕਿ ਉਹਨਾਂ ਦੇ ਫਰਜ਼ ਬਣਦੇ ਨੇ ਕਿ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦੋਸ਼ੀ ਹਨ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਵਾਈਆਂ ਜਾਣ, ਕਿਉਂਕਿ ਬਿਲਕੁਲ ਕਲੀਅਰ ਹੋ ਕਲੀਅਰ ਹੋ ਚੁੱਕਾ ਹੈ ਕਿ ਦੋਸ਼ੀ ਕੌਣ ਹਨ। ਅੱਜ ਤੋਂ ਦੋ ਮਹੀਨੇ ਤਕਰੀਬਨ ਪਹਿਲਾਂ ਇੱਕ ਐਪਲੀਕੇਸ਼ਨ ਦਿੱਤੀ ਗਈ ਹੈ ਆਪਣਾ ਪੁਲਿਸ ਪ੍ਰਸ਼ਾਸਨ ਨੂੰ, ਪਰ ਅਜੇ ਤੱਕ ਉਹ ਆਪਣੀ ਨੀਂਦ ਵਿੱਚੋਂ ਨਹੀਂ ਜਾਗਿਆ। ਹੋ ਸਕਦਾ ਹੈ ਉੱਤੇ ਕੋਈ ਦਬਾਅ ਹੋਵੇ, ਪਰ ਇਸ ਲਈ ਅਸੀਂ ਵਾਰੋ ਵਾਰੀ ਜਿੰਨੇ ਵੀ ਕੈਬਨਿਟ ਮੰਤਰੀ ਹਨ, ਉਹਨਾਂ ਦੇ ਘਰਾਂ ਦਾ ਘਿਰਾਓ ਕਰਾਂਗੇ। ਉਸ ਤੋਂ ਬਾਅਦ ਮੁੱਖ ਮੰਤਰੀ ਦੀ ਵਾਰੀ ਆਵੇਗੀ।
ਮਗਰ ਆਓ ਤੁਸੀਂ ਭਾਜੀ, ਮਗਰ ਆਓ। ਇੱਕ ਜੀ, ਜੋ ਮੌਜੂਦਾ ਹਾਲਾਤ ਚੱਲਦੇ ਪਏ ਕਿਸਾਨ ਭਰਾਵਾਂ ਬਾਰੇ, ਉਹਨਾਂ ਬਾਰੇ ਕਹਿਣਾ ਚਾਹੋਗੇ ਜੀ?
ਬਿਲਕੁਲ ਜੀ।
Subscribe to my channel. And also press